ਜਨਮ ਮਰਨ ਦੁਖ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ।
ਸੇਵਾ ਕੋ ਦੋਏ ਭਲੇ, ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਪਿਆਰਿਆਂ ਦੀ ਪੈਜ ਰੱਖ ਲੋ ਗੁਰੂ ਨਾਨਕ ਦਾਤਾਰ, ਪਿਆਰਿਆਂ ਦੀ ਪੈਜ ਰੱਖ ਲੋ ਸੱਚੇ ਪਰਵਰਦਗਾਰ।
ਸਤਿਗੁਰ ਮੇਰੇ ਪ੍ਰੀਤਮ ਪਿਆਰੇ, ਕੁੱਲ ਦੁਨੀਆ ਦੇ ਸਿਰਜਣਹਾਰੇ।
ਸਤਿਗੁਰ ਮੇਰੇ ਪ੍ਰੀਤਮ ਪਿਆਰੇ, ਸਾਰੇ ਜਗ ਦੇ ਸਿਰਜਣਹਾਰੇ।
ਸਤਿਗੁਰ ਮੇਰੇ ਪ੍ਰੀਤਮ ਪਿਆਰੇ, ਸਾਰੇ ਜੱਗ ਦੇ ਸਿਰਜਣਹਾਰੇ।
ਹਾਂ, ਸਤਿਗੁਰ ਮੇਰੇ ਪ੍ਰੀਤਮ ਪਿਆਰੇ, ਸਾਰੇ ਜਗ ਦੇ ਸਿਰਜਣਹਾਰੇ।
ਜਾਚਕ ਬਣ ਕੇ ਅਰਜ਼ਾਂ ਕਰਦੇ, ਜਾਚਕ ਬਣ ਕੇ ਅਰਜ਼ਾਂ ਕਰਦੇ, ਨਦਰ ਕਰੋ ਕਰ ਧਾਰ ਪਿਆਰਿਆਂ ਦੀ ਪੈਜ ਰੱਖ ਲੋ, ਸੱਚੇ ਪਰਵਰਦਗਾਰ ਪਿਆਰਿਆਂ ਦੀ ਪੈਜ ਰੱਖ ਲੋ, ਗੁਰੂ ਨਾਨਕ ਦਾਤਾ। ਇੱਥੇ ਜੋ ਵੀ ਆਇਆ ਸਵਾਲੀ, ਅੱਜ ਤੱਕ ਕੋਈ ਨਾ ਮੁੜਿਆ ਖਾਲੀ।
ਇੱਥੇ ਜੋ ਵੀ ਆਇਆ ਸਵਾਲੀ, ਅੱਜ ਤੱਕ ਕੋਈ ਨਾ ਮੁੜਿਆ ਖਾਲੀ।
ਇੱਥੇ ਜੋ ਵੀ ਆਇਆ ਸਵਾਲੀ, ਅੱਜ ਤੱਕ ਕੋਈ ਨਾ ਮੁੜਿਆ ਖਾਲੀ।
ਹਾਂ, ਇੱਥੇ ਜੋ ਵੀ ਆਇਆ ਸਵਾਲੀ, ਅੱਜ ਤੱਕ ਕੋਈ ਮੁੜਿਆ ਖਾਲੀ।
ਜੋ ਜੋ ਮੰਗੀਏ ਸੋ ਸੋ ਮਿਲਦਾ, ਜੋ ਜੋ ਮੰਗੀਏ ਸੋ ਸੋ ਮਿਲਦਾ, ਦੇਵੇ ਬਖਸ਼ਣ ਹਾਰ ਪਿਆਰਿਆਂ ਦੀ ਪੈਜ ਰੱਖ ਲੋ, ਗੁਰੂ ਨਾਨਕ ਦਾਤਾਰ ਪਿਆਰਿਆਂ ਦੀ ਪੈਜ ਰੱਖ ਲੋ, ਸੱਚੇ ਪਰਵਰਦਗਾਰ।
ਨਾਮ ਜਪਣ ਲਈ ਸੰਗਤ ਇੱਕੋ, ਵੰਡ ਛਕਣ ਲਈ ਪੰਗਤ ਇੱਕੋ।
ਨਾਮ ਜਪਣ ਲਈ ਸੰਗਤ ਇੱਕੋ, ਵੰਡ ਛਕਣ ਲਈ ਪੰਗਤ ਇੱਕੋ।
ਨਾਮ ਜਪਣ ਲਈ ਸੰਗਤ ਇੱਕੋ, ਵੰਡ ਛਕਣ ਲਈ ਪੰਗਤ ਇੱਕੋ।
ਹਾਂ, ਨਾਮ ਜਪਣ ਲਈ ਸੰਗਤ ਇੱਕੋ, ਵੰਡ ਛਕਣ ਲਈ ਪੰਗਤ ਇੱਕੋ।
ਚੌ ਵਰਨਾਂ ਦੇ ਹਰ ਬੰਦੇ ਨੂੰ, ਚੌ ਵਰਨਾਂ ਦੇ ਹਰ ਬੰਦੇ ਨੂੰ ਮਿਲਦਾ ਹੈ ਸਤਿਕਾਰ, ਪਿਆਰਿਆਂ ਦੀ ਪੈਜ ਰੱਖ ਲੋ। ਸੱਚੇ ਪਰਵਰਦਗਾਰ ਪਿਆਰਿਆਂ ਦੀ ਪੈਜ ਰੱਖ ਲੋ। ਗੁਰੂ ਨਾਨਕ ਦਾ ਤਾਰ ਪਿਆਰਿਆਂ ਦੀ
ਪੈਜ ਰੱਖ ਲੋ।
ਸੱਚੇ ਪਰਵਰਦਗਾਰ ਪਿਆਰਿਆਂ ਦੀ ਪੈਜ ਰੱਖ ਲੋ। ਗੁਰੂ ਨਾਨਕ ਦਾ ਤਾਰ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀ, ਜਿਤਨੇ ਵੀ ਗੁਰਮੁਖ ਪਿਆਰੇ ਸਤਸੰਗੀ ਹਫ਼ਤਾਵਾਰੀ ਦੀਵਾਨ ਦੀ ਹਾਜ਼ਰੀ ਭਰਨ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਵਿੱਚ ਬੈਠੇ ਹੋ, ਮੈਂ ਅਰਜ਼ ਕਰਾਂਗਾ ਸਾਰੀਆਂ ਮੇਰੀਆਂ ਸਤਿਕਾਰਤ ਭੈਣਾਂ ਤੇ ਸਾਰੇ ਵੀਰ, ਗੁਰੂ ਕਾ ਖਾਲਸਾ ਗੁਰੂ ਸਵਾਰੀ ਸਾਧ ਸੰਗਤ, ਸਾਰੇ ਗੁਰਮੁਖ ਪਿਆਰੇ ਬੜੇ ਹੀ ਅਦਬ ਸਤਿਕਾਰ ਸਹਿਤ ਇੱਕ ਵਾਰ ਕਹਿਣ ਤੇ ਆਪਣੀ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਗੱਜ ਵੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ। ਜਿਹੜੇ ਵੀਰ ਤੇ ਜਿਹੜੀਆਂ ਭੈਣਾਂ ਹਫ਼ਤਾ ਭਰ ਗੁਰੂ ਘਰ ਨਹੀਂ ਆ ਸਕਦੀਆਂ, ਜਦੋਂ ਹਫ਼ਤਾਵਾਰੀ ਦੀਵਾਨ ਵੀਕਐਂਡ ਹੁੰਦਾ ਹੈ ਨਾ, ਉਦੋਂ ਹਰ ਬੰਦੇ ਦਾ ਦਿਲ ਕਰਦਾ ਚਲੋ ਗੁਰੂ ਮਹਾਰਾਜ ਦੇ ਦਰਸ਼ਨ ਕਰ ਆਈਏ, ਹਾਜ਼ਰੀ ਭਰ ਆਈਏ, ਕਿ ਗੁਰੂ ਦੀ ਰੱਬ ਦੀ ਰਹਿਮਤ ਝੋਲੀ ਵਿੱਚ ਪਵੇਗੀ। ਤੁਸੀਂ ਆਏ ਹੋ, ਗੁਰੂ ਕੀ ਸਟੇਜ ਵੱਲੋਂ ਆਪ ਸਾਰਿਆਂ ਨੂੰ ਹਾਰਦਿਕ ਤੌਰ ਤੇ ਜੀਓ ਆਇਆਂ। ਅਰਦਾਸ ਕਰਦਾ ਹਾਂ ਸਟੇਜ ਵੱਲੋਂ, ਹੇ ਸੱਚੇ ਪਾਤਸ਼ਾਹ, ਜਿੰਨੇ ਵੀ ਗੁਰਮੁਖ ਪਿਆਰੇ ਮਾਈ ਭਾਈ ਤੇਰੇ ਦਰਬਾਰ ਵਿੱਚ ਚੱਲ ਕੇ ਆਏ ਨੇ, ਦਾਤਾ ਸਭ ਦਾ ਇੱਕ ਇੱਕ ਕਦਮ ਲੇਖੇ ਵਿੱਚ ਲਗਾਓ, ਸਭ ਦਾ ਇੱਕ ਇੱਕ ਸਵਾਸ ਲੇਖੇ ਵਿੱਚ ਲਾਉਣਾ ਤੇ ਚੜ੍ਹਦੀ ਕਲਾ ਦਾ ਬਲ ਪ੍ਰਦਾਨ ਕਰਨਾ। ਪੰਦਰਾਂ ਹਜ਼ਾਰ ਕਿਲੋਮੀਟਰ ਦੀ ਦੂਰੀ ਉੱਤੇ ਪੰਜਾਬੋਂ ਉੱਠ ਕੇ ਕੈਨੇਡਾ ਵਸੇ ਆ। ਵਾਹਿਗੁਰੂ ਕਿਰਪਾ ਕਰੇ ਇੱਥੇ ਵੀ ਆਦਮੀ ਦੀ ਦੇਹ ਅਰੋਗਤਾ ਬਣੀ ਰਹੇ, ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹੇ। ਪਿੱਛੇ ਜਿਹੜੇ ਪਰਿਵਾਰਕ ਮੈਂਬਰ ਇੰਡੀਆ ਵਿੱਚ ਨੇ, ਵਾਹਿਗੁਰੂ ਉਹਨਾਂ ਨੂੰ ਵੀ ਸਦਾ ਸਲਾਮਤ ਰੱਖੇ। ਕਹਿੰਦੇ ਨੇ ਜੇ ਬੰਦਾ ਸੱਚੇ ਦਿਲੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੋਦੜੀ ਅਰਦਾਸ ਕਰੇ, ਪਤਾ ਕੀ ਹੁੰਦਾ ਹੈ, ਬਿਰਥੀ ਕਦੇ ਨਾ ਹੋਵੇ, ਕੀਤੀ ਹੋਈ ਅਰਦਾਸ ਕਦੇ ਜ਼ਾਇਆ ਨਹੀਂ ਜਾਂਦੀ। ਮਹਾਂਪੁਰਸ਼ਾਂ ਦਾ ਕਥਨ ਹੈ, ਉਹ ਕਹਿੰਦੇ ਦੁਨੀਆ ਵਾਲਿਓ, ਖੁਦਾ ਮਨਜ਼ੂਰ ਕਰਤਾ ਹੈ, ਦੁਆ ਜਬ ਦਿਲ ਸੇ ਹੋਤੀ ਹੈ, ਮੁਸ਼ਕਲ ਤੋਂ ਯਹੀ ਹੈ ਕਿ ਬੜੀ ਮੁਸ਼ਕਲ ਸੇ ਹੋਤੀ ਹੈ। ਕੋਈ ਬੰਦਾ ਅੰਤਰਾਤਮੇ ਤੋਂ ਅਰਦਾਸ ਗੁਰੂ ਦੇ ਚਰਨਾਂ ਵਿੱਚ ਖੜ ਕੇ ਜੋਦੜੀ ਦੇ ਰੂਪ ਵਿੱਚ ਕਰੇ, ਉਸ ਨੂੰ ਬੜੀਆਂ ਭਾਰੀ ਬਰਕਤਾਂ ਮਿਲਦੀਆਂ ਨੇ। ਅੱਜ ਦਾ ਜਿਹੜਾ ਐਤਵਾਰ ਹੈ, ਇਹ ਬੜਾ ਭਾਗਾਂ ਵਾਲਾ ਹੈ। ਤੁਸੀਂ ਪੁੱਛੋਗੇ ਕਿਉਂ? ਅੱਜ ਕਈ ਪ੍ਰੋਗਰਾਮ ਰਲ ਗਏ ਨੇ। ਇੱਕ ਤਾਂ ਧੰਨ ਗੁਰੂ ਅਮਰਦਾਸ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ, ਉਹਨਾਂ ਦਾ ਪੰਜ ਸੌ ਤੇ ਛਿਆਲੀਵਾਂ ਪ੍ਰਕਾਸ਼ ਦਿਹਾੜਾ ਹੈ। ਸਿੱਖ ਕੌਮ ਵਿੱਚ ਜਦੋਂ ਦਸਾਂ ਗੁਰੂਆਂ ਦੇ ਗੁਰਪੁਰਬ ਆਉਂਦੇ ਨੇ ਤੇ ਬੰਦਾ ਸ਼ਰਧਾ ਨਾਲ ਸਤਿਗੁਰੂ ਦਾ ਸ਼ੁਕਰਾਨਾ ਅਦਾ ਕਰਦਾ ਰਹੇ, ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ, ਲੰਗਰ ਬੇਪਰਵਾਹ ਵਰਤਦੇ ਨੇ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ। ਪਹਿਲੇ ਨੰਬਰ ਤੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਤੁਹਾਨੂੰ ਸਾਰਿਆਂ ਨੂੰ ਦਾਤੇ ਦੇ ਗੁਰਪੁਰਬ ਪ੍ਰਕਾਸ਼ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਦੂਜੇ ਨੰਬਰ ਤੇ ਅੱਜ ਮਦਰ ਡੇ ਵੀ ਹੈ। ਜਿਹੜੇ ਲੋਕ ਆਪਣੀਆਂ ਬਜ਼ੁਰਗ ਮਾਤਾਵਾਂ ਦਾ ਸਦਾ ਸਨਮਾਨ ਕਰਦੇ ਨੇ, ਜਿਹੜੇ ਰੋਮ ਰੋਮ ਕਰਕੇ ਰਿਣੀ ਹੈ, ਉਹਨਾਂ ਨੂੰ ਮੁਬਾਰਕਾਂ। ਭਾਗਾਂ ਵਾਲਿਓ, ਤੁਸੀਂ ਬਖਤਾਵਰ ਹੋ ਜਿਹੜੇ ਆਪਣੀਆਂ ਮਾਵਾਂ ਦਾ ਸਤਿਕਾਰ ਕਰਦੇ ਹੋ। ਅੱਜ ਮਦਰ ਡੇ ਵੀ ਹੈ। ਤੀਜੇ ਨੰਬਰ ਤੇ ਦੁਆਬੇ ਦੀ ਸੰਗਤ ਵੱਲੋਂ ਸੰਤ ਬਾਬਾ ਜਵਾਹਰ ਦਾਸ ਜੀ ਸੂਸਾਂ ਵਾਲੇ, ਉਹਨਾਂ ਦੀ ਪਾਵਨ ਪਵਿੱਤਰ ਯਾਦ ਨੂੰ ਕਾਇਮ ਰੱਖਦਿਆਂ ਉਹਨਾਂ ਦੇ ਜੋੜ ਮੇਲੇ ਦੀ ਖੁਸ਼ੀ ਅੰਦਰ ਐਡਮਿੰਟਨ ਸ਼ਹਿਰ ਵਿਖੇ ਇਲਾਕਾ ਨਿਵਾਸੀਆਂ ਪਾਸੋਂ ਤਿਲ ਫੁੱਲ ਇਕੱਠਾ ਕਰਕੇ ਪਰਸੋਂ ਦੇ ਰੋਜ਼ ਤੋਂ ਮਹਾਨ ਭੰਡਾਰੇ ਗੁਰਬਾਣੀ ਦੇ ਪ੍ਰਵਾਹ ਚਲਾਏ ਨੇ। ਅੱਜ ਦੀ ਇਤਿਹਾਸਕ ਲੜੀ ਵਿੱਚੋਂ ਗੁਰੂ ਅਮਰਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਤੁਹਾਨੂੰ ਵਧਾਈ ਦਿੱਤੀ ਜਾਏਗੀ। ਸੂਸਾਂ ਦੀ ਅਤੇ ਦੁਆਬਾ ਨਿਵਾਸੀ ਭਰਾਵਾਂ ਵੱਲੋਂ ਸਾਨੂੰ ਹੁਕਮ ਲੱਗਿਆ ਕਿ ਇੱਕ ਵਾਰ ਬਾਬਾ ਜਵਾਹਰ ਦਾਸ ਦੀ ਲਿਖ ਕੇ ਵੀ ਗਾਇਓ ਐਤਵਾਰ ਵਾਲੇ ਦਿਨ। ਮੈਂ ਕਿਹਾ ਸੱਤ ਬਚਨ, ਉਹਨਾਂ ਦੀ ਵਾਰ ਵੀ ਸੁਣਾਵਾਂਗੇ। ਤੇ ਮਾਵਾਂ ਦੀ, ਮਾਵਾਂ ਭਾਵੇਂ ਹੋਵਨ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਚੰਗੇ ਘਰੀ ਵਿਆਹੀਆਂ ਵਰੀਆਂ, ਪਹਿਨਣ ਪੱਟ ਹੰਡਾਵਣ ਜਰੀਆਂ। ਉਹਨਾਂ ਮਾਵਾਂ ਦੀ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਪੰਜ ਸੌ ਤੇ ਛਿਆਲੀ ਵਰੇ ਹੋ ਗਏ ਨੇ।
ਜਦੋਂ ਗੁਰੂ ਅਮਰਦਾਸ ਜੀ ਦਾ ਆਗਮਨ ਅੰਮ੍ਰਿਤਸਰ ਉਦੋਂ ਵਜੂਦ ਵਿੱਚ ਨਹੀਂ ਆਇਆ ਸੀ। ਅੱਜ ਕੱਲ੍ਹ ਅੰਮ੍ਰਿਤਸਰ ਤੋਂ ਸੱਤ ਮੀਲ ਦੀ ਦੂਰੀ ਉੱਤੇ ਪਿੰਡ ਹੈ ਬਾਸਰ ਕੇ ਗਿੱਲਾਂ, ਉੱਥੇ ਭਾਈ ਤੇਜ ਭਾਨ ਹੈ ਤੇ ਉਹਨਾਂ ਦੇ ਜੀਵਨ ਸਾਥੀ ਹੈ ਬੀਬੀ ਲక్ష్ਮੀ ਜੀ। ਪਿਤਾ ਤੇਜ ਭਾਨ ਦੇ ਗ੍ਰਹਿ ਵਿਖੇ ਮਾਤਾ ਲక్ష్ਮੀ ਦੀ ਕੁੱਖੋਂ ਅੱਜ ਤੋਂ ਪੰਜ ਸੌ ਤੇ ਛਿਆਲੀ ਵਰੇ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਦਾ ਜਦੋਂ ਪ੍ਰਕਾਸ਼ ਹੋਇਆ, ਉਦੋਂ ਪਰਿਵਾਰਕ ਮੈਂਬਰ ਰੱਬ ਦਾ ਸ਼ੁਕਰਾਨਾ ਜਿਵੇਂ ਅਦਾ ਕਰਦੇ ਐ, ਉਸ ਵੇਲੇ ਦੀ ਵਾਰ ਸੁਣਿਓ ਜਰਾ। Nirmal Singh Noor ਦਾ ਢਾਡੀ ਜੱਥਾ ਹੈ ਇੰਜ ਬਿਆਨ ਕਰ ਰਿਹਾ।